Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਸਰਗਰਮੀਆਂ ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ J S F H Khalsa senior secondary school, Chandigarh road, Nawanshahr ਦੀ ਗਰਾਊਂਡ ਦੇ ਵਿੱਚ, ਜਿੱਥੇ ਅੱਜ ਮੇਜਰ ਮਨਦੀਪ ਸਿੰਘ ਵੈਲਫੇਅਰ ਸੁਸਾਇਟੀ ਰਜਿਸਟਰਡ ਨਵਾਂਸ਼ਹਿਰ ਦੇ ਵੱਲੋਂ world cancer care charitable trust ਦੇ ਸਹਿਯੋਗ ਦੇ ਨਾਲ ਜਿਹੜਾ ਇੱਥੇ ਮੁਫਤ ਕੈਂਸਰ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ ਤੇ ਹਰ ਤਰ੍ਹਾਂ ਦੀਆਂ ਬਿਮਾਰੀਆਂ ਦਾ ਚੈੱਕਅਪ ਕੀਤਾ ਜਾ ਰਿਹਾ ਆ। ਸੋ ਇਹਦੇ ਸਾਡੇ ਨਾਲ ਤੁਸੀਂ ਇਸੇ ਤਰ੍ਹਾਂ ਜੁੜੇ ਰਹਿਣਾ। ਨਵਾਂਸ਼ਹਿਰ ਤੋਂ ਸਰਗਰਮੀਆਂ YouTube channel ਦੇ ਲਈ ਵਾਸਦੇਵ ਪਰਦੇਸੀ ਦੇ ਨਾਲ ਕੈਮਰਾਮੈਨ ਦੇਸ ਰਾਜਬਾਲੀ ਦੀ ਰਿਪੋਰਟ, ਨਵਾਂਸ਼ਹਿਰ।
ਸੋਚਿਆ ਕਿ ਅੱਜ ਦੇ ਸਮਾਗਮ ਵੀ ਸਾਡੀ
ਆ ਜਾਓ ਸਰ, ਤੁਸੀਂ ਵੀ ਆ ਜਾਓ, ਫੁੱਲ ਫੁੱਲ ਪਾ ਦਿਓ।
ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ J S F H Khalsa senior secondary school ਦੀ ਗਰਾਊਂਡ ਦੇ ਵਿੱਚ, ਜਿੱਥੇ world cancer care charitable society ਦੇ ਸਹਿਯੋਗ ਦੇ ਨਾਲ ਸ਼ਹੀਦ ਮੇਜਰ ਮਨਦੀਪ ਸਿੰਘ ਦੀ ਯਾਦ ਵਿੱਚ ਜਿਹੜਾ ਅੱਜ ਮੁਫਤ ਮੈਡੀਕਲ ਕੈਂਪ ਜਿਹੜਾ ਲਗਾਇਆ ਗਿਆ। ਸੋ ਇਸ ਕੈਂਪ ਦਾ ਉਦਘਾਟਨ ਸਾਡੇ ਪ੍ਰਸਿੱਧ ਸਮਾਜ ਸੇਵਕ ਸਰਦਾਰ ਬਰਜਿੰਦਰ ਸਿੰਘ ਜੀ ਹੁਸੈਨਪੁਰ ਉਹਨਾਂ ਨੇ ਕੀਤਾ। ਉਹਨਾਂ ਦੇ ਨਾਲ ਅਸੀਂ ਨਵਾਂਸ਼ਹਿਰ ਸਰਗਰਮੀਆਂ ਚੈਨਲ ਦੇਖ ਰਹੇ ਦਰਸ਼ਕਾਂ ਦੇ ਨਾਲ ਗੱਲਬਾਤ ਕਰਾ ਰਹੇ ਹਾਂ। ਸਰ ਜੀ, ਜਿਹੜਾ ਅੱਜ ਕੈਂਪ ਦਾ ਉਦਘਾਟਨ ਕੀਤਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ, ਸਭ ਤੋਂ ਪਹਿਲਾਂ ਮੈਂ ਸ਼ਹੀਦ ਮੇਜਰ ਮਨਦੀਪ ਸਿੰਘ ਜੀ, ਜਿਹੜੀ ਉਹਨਾਂ ਦੇ ਪਿਤਾ ਜੀ ਨੇ ਸੁਸਾਇਟੀ ਬਣਾਈ ਆ, ਇਹ ਇੱਕ ਬਹੁਤ ਸ਼ਲਾਘਾਯੋਗ ਜਿਹੜਾ ਹੈ ਕਦਮ ਆ, ਕਿਉਂਕਿ ਅਸੀਂ ਸਭ ਜਾਣਦੇ ਹਾਂ ਕਿ ਮੇਜਰ ਸੰਦੀ ਮੇਜਰ ਮਨਦੀਪ ਸਿੰਘ ਜੀ ਜਦੋਂ ਸ਼ਹੀਦ ਹੋਏ ਆ ਤੇ ਉਹਨਾਂ ਦੇ ਪਰਿਵਾਰ ਨੇ ਉਹ ਮਾਣ ਮਹਿਸੂਸ ਕੀਤਾ ਔਰ ਆਪਣੇ ਇਲਾਕੇ ਦੇ ਵਿੱਚ ਉਹਨਾਂ ਦੇ ਨਾਂ 'ਤੇ ਵੈਲਫੇਅਰ ਦੇ ਕੰਮ ਸ਼ੁਰੂ ਕੀਤੇ। ਔਰ ਇਹ ਬਹੁਤ ਹੀ ਚੰਗਾ ਉਪਰਾਲਾ ਆ ਕਿ ਜਿਹੜਾ ਕੈਂਸਰ ਦੇ ਨਾਲ ਪੀੜਤ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਉਨੀ ਅਵੇਅਰਨੈਸ ਨਹੀਂ, ਉਨੀ ਮੈਡੀਕਲ ਚੈੱਕਅਪ ਨਹੀਂ ਹੈਗੇ ਕਿ ਲੋਕਾਂ ਨੂੰ ਪਤਾ ਲੱਗ ਸਕੇ। ਆਮ ਕਰਕੇ ਜਦੋਂ ਅਸੀਂ ਪਤਾ ਲੱਗਦਾ ਕਿ ਹਮੇਸ਼ਾ ਹੀ ਤੀਜੀ ਚੌਥੀ ਸਟੇਜ 'ਤੇ ਕੈਂਸਰ ਗਿਆ ਹੁੰਦਾ ਆ, ਅਤੇ ਸਰਕਾਰ ਵੱਲੋਂ ਕੋਈ ਅਜਿਹੇ ਸਾਧਨ ਨਹੀਂ ਹੈਗੇ ਕਿ ਹਰੇਕ ਬੰਦੇ ਦਾ ਹਰ ਛੇ ਮਹੀਨੇ ਉਹਦਾ ਮੈਡੀਕਲ ਚੈੱਕਅਪ ਹੋਵੇ, ਉਹਨਾਂ ਦੇ ਜਿਹੜੇ ਇਸ ਵੇਲੇ ਬਹੁਤਾਤ ਵਿੱਚ ਕੈਂਸਰ ਜਿਹੜੇ ਹੋ ਰਹੇ, ਜਿਵੇਂ ਕਾਲਨ ਕੈਂਸਰ ਆ, ਆਮ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ। ਔਰ ਮੇਰੇ ਬਿਲਕੁਲ ਨਜ਼ਦੀਕ ਪਿੰਡ ਕਨੌਣ ਦੇ ਵਿੱਚ ਪੀੜ੍ਹੀ ਦਰ ਪੀੜ੍ਹੀ ਉਹਨਾਂ ਦੇ ਪਰਿਵਾਰ ਦੇ ਵਿੱਚ ਕਾਲਨ ਕੈਂਸਰ ਦੇ ਨਾਲ ਡੈਥ ਹੋਈ ਅਤੇ ਮੈਨੂੰ ਉਹਨਾਂ ਦਾ ਬੇਟਾ ਜਿਹੜਾ ਅਮਰੀਕਾ ਗਿਆ, ਉਹ ਛੱਬੀ ਸਾਲ ਦੀ ਉਮਰ ਦੇ ਵਿੱਚ ਉਹਨੂੰ ਕਾਲਨ ਕੈਂਸਰ ਹੋ ਗਿਆ। ਅਤੇ ਉਦੋਂ ਮੈਨੂੰ ਵੀ ਰਿਅਲਾਈਜ਼ ਹੋਇਆ ਕਿ ਇਹਦੇ ਪਿਤਾ, ਇਹਦਾ ਤਾਇਆ ਜੀ, ਇਹਦੇ ਭੂਆ ਜੀ, ਜਦੋਂ ਮੈਂ ਉਹਨਾਂ ਨੂੰ ਪੁੱਛਿਆ ਤਾਂ ਉਹਨਾਂ ਦੇ ਪੀੜ੍ਹੀ ਦਰ ਪੀੜ੍ਹੀ ਉਹ ਡੈਥ ਹੁੰਦੀ ਗਈ। ਪਰ ਜੇ ਇਹੀ ਚੀਜ਼ ਅਮਰੀਕਾ ਵਰਗੇ ਮੁਲਕ ਜਾਂ ਬਾਹਰਲੇ ਮੁਲਕਾਂ 'ਚ ਹੋਵੇ ਤਾਂ ਉਹ ਹਿਸਟਰੀ ਦੇਖ ਕੇ ਉਸ ਬੰਦੇ ਦੇ ਸੰਬੰਧਿਤ ਜਿਹੜੇ ਟੈਸਟ ਕਰਨੇ ਸ਼ੁਰੂ ਕਰ ਦਿੰਦੇ ਆ, ਤਾਂ ਕਿ ਉਹਨਾਂ ਦੀ ਜੈਨੇਟਿਕਲੀ ਅੱਗੇ ਰੋਕਥਾਮ ਕੀਤੀ ਜਾ ਸਕੇ। ਔਰ ਇਹ ਬਹੁਤ ਵੱਡਾ ਉਪਰਾਲਾ ਹੈ ਜਿਹੜੀ ਵਰਲਡ ਕੈਂਸਰ ਕੇਅਰ ਜਿਹੜੀ ਇੱਥੇ ਮੋਬਾਈਲ ਸਾਰਾ ਸਿਸਟਮ ਲਿਆ ਕੇ ਨਵਾਂਸ਼ਹਿਰ ਦੇ ਵਿੱਚ ਅਜਿਹਾ ਕੈਂਪ ਵੱਡੇ ਪੱਧਰ 'ਤੇ ਲਾਉਣਾ ਇੱਕ ਸ਼ਹੀਦ ਦੀ ਯਾਦ ਵਿੱਚ, ਇਹ ਸਾਡੇ ਲਈ ਮਾਣ ਵਾਲੀ ਵੀ ਗੱਲ ਆ ਔਰ ਇਹ ਇੱਕ ਸੱਚੀ ਸ਼ਰਧਾਂਜਲੀ ਵੀ ਆ ਉਹਨਾਂ ਸ਼ਹੀਦਾਂ ਨੂੰ ਜਿਹੜੇ ਸਮਾਜ ਦੇ ਲੋੜੀਂਦੇ ਕੰਮ ਆ ਉਹ ਕਰਨੇ ਅਤੀ ਜ਼ਰੂਰੀ ਹਨ। ਸੋ ਮੈਂ ਸਾਡੇ ਮੈਂ ਮਾਣ ਵੀ ਮਹਿਸੂਸ ਕਰਦਾ ਕਿ ਡੀ ਓ ਸਾਹਿਬ, ਮੈਂ ਇਹਨਾਂ ਦੇ ਕੋਲ ਅੱਠਵੀਂ ਕਲਾਸ ਦੇ ਵਿੱਚ ਸੈਦਪੁਰ ਸਕੂਲ ਦੇ ਵਿੱਚ ਪੜ੍ਹਿਆ ਅਤੇ ਅਸੀਂ ਉਹਨਾਂ ਦਾ ਆਸ਼ੀਰਵਾਦ ਲੈ ਕੇ ਪਰਮਾਤਮਾ ਦੀ ਕਿਰਪਾ ਦੇ ਨਾਲ ਅਸੀਂ ਇਸ ਸਮਾਜ ਵਿੱਚ ਵਿਚਰ ਰਹੇ ਹਾਂ ਉਹਨਾਂ ਦੀਆਂ ਸਿੱਖਿਆਵਾਂ ਲੈ ਕੇ। ਔਰ ਮੈਂ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਅਸੀਂ ਮੇਜਰ ਸਾਹਿਬ ਦੀ ਬਰਸੀ ਮਨਾਈਏ ਅਤੇ ਅਸੀਂ ਇਸੇ ਤਰ੍ਹਾਂ ਨਹੀਂ ਵੱਡੇ ਪੱਧਰ 'ਤੇ ਜਿਹੜੇ ਮੈਡੀਕਲ ਕੈਂਪ ਜਾਂ ਹੋਰ ਸੰਬੰਧਿਤ ਜਿਹੜੇ ਸਮਾਜ ਨੂੰ ਸੇਧ ਦੇ ਸਕੇ ਚੀਜ਼, ਉਹ ਅਜਿਹੇ ਅਸੀਂ ਇਸ ਨਵਾਂਸ਼ਹਿਰ ਦੇ ਵਿੱਚ ਕਰਦੇ ਰਹੀਏ। ਮੈਂ ਸਾਰਿਆਂ ਨੂੰ ਹੀ ਇਹ ਕਹਿਣਾ ਕਿ ਅਵੇਅਰਨੈਸ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ ਤਾਂ ਕਿ ਅਸੀਂ ਬਿਮਾਰੀ ਦਾ ਮੁਕਾਬਲਾ ਜਿਹੜਾ ਆ ਸਮੇਂ ਦੇ ਅਨੁਸਾਰ ਕਰ ਸਕੀਏ। ਦੇਖੋ, ਜਿਹੜਾ ਕਈ ਵਾਰੀ ਸਾਡੇ ਲੋਕਾਂ ਦੇ ਵਿੱਚ, ਮੈਂ ਕੁਛ ਪਰਿਵਾਰਾਂ ਨੇ ਇਹ ਵੀ ਦੇਖਿਆ ਕਿ ਉਹ ਧਰਮ ਦੇ ਨਾਂ 'ਤੇ ਜਿਹੜੀਆਂ ਤਾਂਤਰਿਕ ਜਾਂ ਹੋਰ ਲੋਕਾਂ ਕੋਲ ਵੀ ਅਸੀਂ ਇਹ ਬਚਾਅ ਹੋ ਸਕਦਾ ਆ, ਪਰ ਗੁਰੂ ਸਾਹਿਬ ਨੇ ਖੁਦ ਆਪ ਜਿਹੜੇ ਆ ਦਵਾਈਆਂ ਦੀਆਂ ਉਸ ਵੇਲੇ ਜਿਹੜੀ ਵੈਦ ਬਿਠਾਉਂਦੇ ਹੁੰਦੇ ਸੀ, ਉਹਨਾਂ ਤੋਂ ਦਵਾਈਆਂ ਦਵਾਉਂਦੇ ਹੁੰਦੇ ਸੀ ਤਾਂ ਕਿ ਬਿਮਾਰੀ ਦਾ ਇਲਾਜ ਹੋ ਸਕੇ। ਸੋ ਇਹ ਜਿਹੜੀ ਕੈਂਸਰ ਦੀ ਵਰਗੀ ਬਿਮਾਰੀ ਆ, ਇਹਦਾ ਇਲਾਜ ਜੇ ਸਮੇਂ ਸਿਰ ਪਤਾ ਲੱਗ ਜਾਵੇ ਅਤੇ ਉਦੋਂ ਹੀ ਸੰਭਵ ਹੈ। ਜਦੋਂ ਉਹ ਲਾਸਟ ਸਟੇਜ 'ਤੇ ਚਲ ਜਾਂਦਾ, ਫਿਰ ਉਹਦਾ ਕੋਈ ਵੀ ਹੀਲਾ ਕੰਮ ਨਹੀਂ ਕਰਦਾ। ਸੋ ਇਹ ਸਾਡੇ ਲਈ ਬਹੁਤ ਹੀ ਜ਼ਰੂਰੀ ਆ ਕਿ ਅਸੀਂ ਕਿਸੇ ਵੀ ਅੰਧ ਵਿਸ਼ਵਾਸ ਦੇ ਵਿੱਚ ਪਏ ਤੋਂ ਬਗੈਰ ਜਿਹੜੀ ਮੈਡੀਕਲ ਦੀ ਸਹੂਲਤ ਆ ਉਹਨੂੰ ਸਮੇਂ ਸਿਰ ਲੈਣਾ ਅਤੇ ਆਪਣੇ ਸਰੀਰ ਨੂੰ ਤੰਦਰੁਸਤੀ ਦੇ ਨਾਲ ਜੀਣਾ ਔਰ ਅਵੇਅਰਨੈਸ ਦੇ ਨਾਲ ਜੀਣਾ, ਇਹ ਬਹੁਤ ਜ਼ਰੂਰੀ ਆ। ਮੈਂ ਇਸ ਸਾਰੇ ਹੀ ਉਪਰਾਲੇ ਦਾ ਇਸ ਪਰਿਵਾਰ ਨੂੰ ਜਿੱਦਾਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਆਪਣੇ ਇਲਾਕੇ ਵਿੱਚ ਇਹ ਬੜਾ ਵੱਡੀ ਮਾਣ ਵਾਲੀ ਗੱਲ ਆ ਕਿ ਤੁਹਾਡੇ ਕੋਲ ਇੱਥੇ ਜਿਹੜੀ ਲੈਬਸ ਵਾਲੇ ਸਾਰੇ ਇੱਥੇ ਪਹੁੰਚੇ ਆ ਅਤੇ ਸਾਡੇ ਸ਼ਹੀਦਾਂ ਨੂੰ ਇਹ ਸੱਚੀ ਸ਼ਰਧਾਂਜਲੀ ਆ। ਮੈਂ ਫਿਰ ਸਾਰੀ ਸੰਗਤ ਨੂੰ ਇਹ ਕਹਿਣਾ ਚਾਹੁੰਦਾ ਕਿ ਜਦੋਂ ਅੱਗੇ ਤੋਂ ਅਜਿਹੇ ਕੈਂਪ ਲੱਗਣ, ਵੱਧ ਚੜ੍ਹ ਕੇ ਸਹਿਯੋਗ ਦੇਵੋ ਔਰ ਇੱਦਾਂ ਦੀਆਂ ਸੁਸਾਇਟੀਆਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਵੀਰਾਂ, ਭੈਣਾਂ, ਭਰਾਵਾਂ ਨੂੰ ਸਭ ਤੋਂ ਪਹਿਲਾਂ ਤਾਂ ਜਿਹੜਾ ਮੇਜਰ ਮਨਦੀਪ ਸਿੰਘ, ਜਿਹੜਾ ਕਿ ਛੋਟੀ ਉਮਰ ਦੇ ਵਿੱਚ ਆਪਾਂ ਸਾਰਿਆਂ ਨੂੰ ਵਿਛੋੜਾ ਦੇ ਕੇ
ਸਤਿੰਦਰਜੀਤ ਸਿੰਘ ਚੌੜਾ।
ਫੌਜ ਦੇ ਵਿੱਚ ਇੱਕ ਐਕਸੀਡੈਂਟ ਕੇਸ ਦੇ ਵਿੱਚ ਚੜ੍ਹਾਈ ਕਰ ਗਏ ਸੀ। ਉਹਨਾਂ ਦੇ ਪਿਤਾ ਸਰਦਾਰ ਦਿਲਬਾਗ ਸਿੰਘ, ਜਿਨ੍ਹਾਂ ਦਾ ਬਹੁਤ ਵੀ ਇੱਕ ਬਹੁਤ ਵੱਡਾ ਉਪਰਾਲਾ ਆਪਣੇ ਬੇਟੇ ਦੀ ਯਾਦ ਦੇ ਵਿੱਚ ਵੀ ਉਹਨਾਂ ਨੇ
ਸ਼੍ਰੀ ਹਰਮੀਤ ਸਹਿਗਲ ਜੀ,
ਬਹੁਤ ਉਪਰਾਲੇ ਕੀਤੇ ਆ। ਕਦੇ
manager Punjab National Bank, Punjab Lead Bank, Shri Harmeet Sehgal ji, manager Lead Bank, Punjab National Bank Nawanshahr,
ਉਹ ਅੱਖਾਂ ਦਾ ਕੈਂਪ ਵੀ ਲਗਾਉਂਦੇ ਆ ਜਿਸ ਤਰ੍ਹਾਂ, ਤੇ ਹੋਰ ਵੀ ਅਲੱਗ-ਅਲੱਗ ਤਰ੍ਹਾਂ ਦੀਆਂ ਬੂਟੇ ਵੀ ਲਗਾਉਂਦੇ ਆ, ਬਹੁਤ ਸੇਵਾਵਾਂ ਕਰਦੇ ਆ।
ਭਾਜੀ, ਇੱਕ ਮਿੰਟ
ਉਹਨਾਂ ਦਾ ਵੀ ਸਨਮਾਨ
ਉਹਨਾਂ ਸੇਵਾਵਾਂ ਦੇ ਤਹਿਤ ਹੀ ਅੱਜ
ਸ਼੍ਰੀ ਹਰਮੀਤ ਸਹਿਗਲ ਜੀ।
ਸਾਇਲੈਂਟ, ਇੱਕ ਮਿੰਟ।
ਵਰਲਡ ਕੇਅਰ ਸੈਂਟਰ ਜਿਹੜੀ ਆਰਗੇਨਾਈਜੇਸ਼ਨ ਹੈ, ਉਹਨਾਂ ਦੇ ਸਹਿਯੋਗ ਦੇ ਨਾਲ, ਜਿਨ੍ਹਾਂ ਦੇ ਧਾਰੀਵਾਲ ਸਾਹਿਬ ਚੇਅਰਮੈਨ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਬਹੁਤ ਵੱਡਾ ਇੱਕ ਉਪਰਾਲਾ ਕੀਤਾ ਜਾ ਰਿਹਾ ਵੀ ਕਿਸੇ ਵੀ ਵੀਰ ਨੂੰ, ਭੈਣ ਨੂੰ ਕਿਸੇ ਤਰ੍ਹਾਂ ਦਾ ਵੀ ਕੈਂਸਰ ਕਿਸੇ ਤਰ੍ਹਾਂ ਦਾ ਵੀ ਹੋਵੇ ਜਾਂ ਕੋਈ ਹੋਰ ਬਿਮਾਰੀ ਜਿਹੜੀ ਲਾ ਇਲਾਜ ਹੁੰਦੀ ਹੈ, ਜਿਹਦਾ ਇਲਾਜ ਨਹੀਂ ਜਲਦੀ ਹੈਗਾ, ਉਸ ਸਾਰੀਆਂ ਬਿਮਾਰੀਆਂ ਦੇ ਚੈੱਕਅਪ ਲਈ ਇੱਥੇ ਖਾਲਸਾ ਸਕੂਲ ਦੀ ਜਿਹੜੀ ਗਰਾਊਂਡ ਹੈ ਨਵਾਂਸ਼ਹਿਰ ਵਿਖੇ ਚੰਡੀਗੜ੍ਹ ਰੋਡ ਦੇ ਉੱਤੇ, ਉੱਥੇ ਉਪਰਾਲਾ ਕੀਤਾ ਜਾ ਰਿਹਾ। ਇਹਦੇ ਵਿੱਚ ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਆ ਕੇ ਆਪਣੇ ਟੈਸਟ ਕਰਾ ਰਹੇ ਆ ਤੇ ਇਹ ਟਰਸਟ ਨੂੰ ਅਤੇ ਟਰਸਟ ਦੇ ਮੈਂਬਰ ਸਾਹਿਬਾਨ ਨੂੰ ਦੁਆਵਾਂ ਦੇ ਰਹੇ ਆ। ਸੱਚੇ ਪਾਤਸ਼ਾਹ ਕਿਰਪਾ ਕਰੇ ਇਹੋ ਜਿਹੇ ਟਰਸਟ, ਇਹੋ ਜਿਹੇ ਜਿਹੜੇ ਸਮਾਗਮ ਹੁੰਦੇ ਰਹਿਣ, ਜਿਹਦੇ ਵਿੱਚ ਲੋੜਵੰਦਾਂ ਦੀ ਜਿਹੜੀ ਮਦਦ ਹੁੰਦੀ ਰਹੇ, ਜਿਹਦੇ ਕਾਰਨ ਜਿਹੜੇ ਵਿਚਾਰੇ ਗਰੀਬ ਲੋਕ ਹੈ, ਜਿਨ੍ਹਾਂ ਦਾ ਕੋਈ ਆਮਦਨ ਦਾ ਸਾਧਨ ਨਹੀਂ ਹੈਗਾ, ਉਹਨਾਂ ਨੂੰ ਅੱਗੇ ਤੋਰਦੇ ਹੋਏ ਬੂੜ ਜਿਹੜਾ ਪੈਂਦਾ ਦਿਸਦਾ ਵੀ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਪੰਜਾਬ ਦੇ ਵਿੱਚ ਵੱਡੇ ਪੱਧਰ 'ਤੇ ਕੰਮ ਕਰ ਰਹੀਆਂ।
ਕੈਂਪ ਲਗਾਇਆ ਮੁਫਤ ਜਿਹੜਾ, ਇਹਦੇ ਸੰਬੰਧ ਵਿੱਚ ਆਪ ਜੀ ਦਾ ਕੀ ਕਹਿਣਾ?
ਮੈਂ ਲੈਕਚਰਰ ਤਰਸੇਮ ਪਠਲਾਵਾ, ਆਪ ਸਭ ਦਾ ਨਿੱਘਾ ਸਵਾਗਤ ਹੈ। ਮੇਜਰ ਮਨਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਮੇਜਰ ਮਨਦੀਪ ਸਿੰਘ ਦੀ ਤੀਸਰੀ ਬਰਸੀ ਦੇ ਮੌਕੇ ਤੇ ਵਰਲਡ ਕੈਂਸਰ ਕੇਅਰ ਸੁਸਾਇਟੀ ਵੱਲੋਂ ਤੇ ਮੇਜਰ ਮਨਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਰਲ ਕੇ ਇਹ ਉੱਦਮ ਉਪਰਾਲਾ ਕੀਤਾ ਗਿਆ ਹੈ ਕਿ ਇਲਾਕੇ ਵਿੱਚ ਲੋਕਾਂ ਨੂੰ ਸਿਹਤ ਸਹੂਲਤਾਂ ਪ੍ਰਤੀ ਜਾਣਕਾਰੀ ਦੇਣ ਹਿੱਤ, ਕੈਂਸਰ ਪ੍ਰਤੀ ਜਾਗਰੂਕ ਕਰਨ ਹਿੱਤ ਇਹ ਕੈਂਸਰ ਡਿਟੈਕਸ਼ਨ ਕੈਂਪ ਜਿਹੜਾ ਲਗਾਇਆ ਜਾ ਰਿਹਾ ਹੈ। ਸਮਾਂ ਮੰਗ ਕਰਦਾ ਹੈ ਕਿਉਂਕਿ ਸਾਡਾ ਵਾਤਾਵਰਨ, ਸਾਡੀ ਮਿੱਟੀ, ਸਾਡਾ ਵਾਤਾਵਰਨ ਇਸ ਕਦਰ ਪੋਲਿਊਟਡ ਹੋ ਚੁੱਕਾ ਹੈ ਕਿ ਕੈਂਸਰ ਵਰਗੀ ਜਿਹੜੀ ਬਿਮਾਰੀ ਹੈ, ਉਸਨੇ ਇਲਾਕੇ ਵਿੱਚ ਬਹੁਤ ਵੱਡਾ ਜਿਹੜਾ ਹੈਗਾ ਆਪਣਾ ਪ੍ਰਕੋਪ ਜਿਹੜਾ ਆਪਣੇ ਪੈਰ ਪਸਾਰੇ ਹੋਏ ਆ। ਇਸ ਕਰਕੇ ਇਹ ਕੈਂਸਰ ਨੂੰ ਅਗਰ ਸਮੇਂ ਸਿਰ ਇਸ ਦੀ ਡਿਟੈਕਸ਼ਨ ਹੋ ਜਾਵੇ ਤਾਂ ਇਸ ਦਾ ਇਲਾਜ ਸੰਭਵ ਹੈ। ਇਸੇ ਲਈ ਮੇਜਰ ਮਨਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਇਹ ਉੱਦਮ ਉਪਰਾਲਾ ਕੀਤਾ ਗਿਆ ਕਿ ਲੋਕਾਂ ਨੂੰ ਇਸ ਬਿਮਾਰੀ ਤੋਂ ਜਾਗਰੂਕ ਕਰਨ ਹਿੱਤ, ਇਸ ਪ੍ਰਤੀ ਡਿਟੈਕਸ਼ਨ ਕਰਨ ਹਿੱਤ ਇਹ ਕੈਂਪ ਲਗਾਇਆ ਗਿਆ ਔਰ ਮਹਿਸੂਸ ਕਰ ਰਹੇ ਹਾਂ ਕਿ ਲਗਭਗ ਸਮਾਂ ਬਾਰਾਂ ਵਜੇ ਦਾ ਹੋਣ ਜਾ ਰਿਹਾ ਹੈ। ਲਗਭਗ ਤਿੰਨ ਸੌ ਦੇ ਕਰੀਬ ਪੇਸ਼ੈਂਟ ਜਿਹੜੇ ਹੈਗੇ ਆ, ਉਹ ਆਪਣੀ ਰਜਿਸਟ੍ਰੇਸ਼ਨ ਕਰਵਾ ਕੇ ਆਪਣਾ ਚੈੱਕਅਪ ਕਰਵਾ ਰਹੇ ਆ ਤੇ ਸੁਸਾਇਟੀ ਵੱਲੋਂ ਉਹਨਾਂ ਦੇ ਸੰਗਤ ਵਾਸਤੇ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ ਹੈ।
ਆਏ ਹੋਏ ਸਾਰੇ ਵੀਰਾਂ ਭੈਣਾਂ ਲਈ ਲੰਗਰ ਦੀ ਵਿਵਸਥਾ ਹੈ ਔਰ ਲੰਗਰ ਸ਼ੁਰੂ ਹੋ ਚੁੱਕਾ ਹੈ।
ਇਹ ਤੀਸਰੀ ਬਰਸੀ ਹੈ ਔਰ ਇਹ ਉਦਮ ਉਪਰਾਲਾ ਹੈ ਔਰ ਸਮਾਂ ਵੀ ਮੰਗ ਕਰਦਾ ਹੈ ਕਿ ਲੋਕਾਂ ਨੂੰ, ਕਿਉਂਕਿ ਸਿਹਤ ਸਹੂਲਤਾਂ ਪ੍ਰਤੀ ਸਾਡੇ ਵਿੱਚ ਜਾਣਕਾਰੀ ਦੀ ਘਾਟ ਹੋਣ ਕਰਕੇ ਤਾਂ ਬਹੁਤ ਸਾਰੇ ਲੋਕ ਜਿਹੜੇ ਕਿ ਇਸ ਬਿਮਾਰੀ ਤੋਂ ਪੀੜਤ ਹਨ ਤੇ ਆਖਰੀ ਸਟੇਜ ਤੇ ਜਦੋਂ ਪਤਾ ਲੱਗਦਾ ਫਿਰ ਉਸ ਦਾ ਕੋਈ ਹੱਲ ਨਹੀਂ ਹੁੰਦਾ ਹੈ ਤੇ ਪੈਸਾ ਵੀ ਲੱਗਦਾ ਹੈ ਤੇ ਬੰਦਾ ਵੀ ਚਲੇ ਜਾਂਦਾ ਹੈ।
ਸੋ ਸਾਰੇ ਜਿਨ੍ਹਾਂ ਨੇ ਟੈਸਟ ਕਰਾ ਲਿਆ ਹੈ, ਆਪਣੇ ਲੰਗਰ ਜ਼ਰੂਰ ਛਕ ਕੇ ਜਾਣਾ ਜੀ। ਇੱਧਰਲੇ ਪਾਸੇ ਸਾਹਮਣੇ ਕਾਰਾਂ ਦੇ ਕੋਲ ਟੈਂਟ ਲੱਗਾ ਹੋਇਆ ਸਪੈਸ਼ਲੀ ਲੰਗਰ ਵਾਸਤੇ, ਸਭ ਨੇ ਲੰਗਰ ਛਕ ਕੇ ਜਾਣਾ ਜੀ। ਧੰਨਵਾਦ।
ਲੇਕਿਨ ਇਸ ਕਰਕੇ ਇਹ ਉਦਮ ਉਪਰਾਲਾ ਕੀਤਾ ਗਿਆ ਸੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। Thank you very much.
Nawanshahr Sargarmiyan channel ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਸਾਡੇ ਨਾਲ ਸਾਡੇ ਇਲਾਕੇ ਦੇ ਪ੍ਰਸਿੱਧ ਸਮਾਜ ਸੇਵਕ ਜੀ ਐਸ ਤੂਰ ਸਾਹਿਬ ਅ, ਸਾਡੇ ਨਾਲ ਮੌਜੂਦ ਨੇ। ਉਹਨਾਂ ਦੇ ਨਾਲ ਗੱਲ ਕਰਾਂਗੇ। ਇੱਥੇ ਜਿਹੜਾ ਮੇਜਰ ਮਨਦੀਪ ਸਿੰਘ ਦੀ ਯਾਦ ਵਿੱਚ ਅੱਜ ਕੈਂਸਰ ਕੇਅਰ ਕੈਂਪ ਤੇ ਹੋਰ ਦਵਾਈ ਦਵਾਈਆਂ ਦਾ ਜਿਹੜਾ ਕੈਂਪ ਲੱਗਾ ਆ, ਇਸ ਸੰਬੰਧ ਵਿੱਚ ਸਾਡੇ ਸਮਾਜ ਸੇਵਕ ਜੀ ਐਸ ਤੂਰ ਜੀ ਦੇ ਨਾਲ ਗੱਲ ਕਰਾਂਗੇ।
ਬੜਾ ਚੰਗਾ ਲੱਗਾ ਇੱਥੇ ਆ ਕੇ। ਅੱਜ ਆਰਮੀ ਵਾਲਿਆਂ ਨੂੰ ਵੀ ਯਾਦ ਕੀਤਾ ਜਾ ਰਿਹਾ, ਪੂਰੇ ਇੰਡੀਆ ਦੇ ਵਿੱਚ ਦਿਨ ਮਨਾਇਆ ਜਾ ਰਿਹਾ ਔਰ ਇਹ ਮੇਜਰ ਮਨਦੀਪ ਸਿੰਘ ਦੀ ਯਾਦ ਦੇ ਵਿੱਚ ਜਿਹੜਾ ਇਹਨਾਂ ਨੇ ਸੰਸਥਾ ਬਣਾਈ ਆ ਤੇ ਬੜਾ ਵਧੀਆ ਕੀਤਾ ਇਹਨਾਂ ਨੇ। ਸੰਸਥਾ ਵਧੀਆ ਵਧੀਆ ਕੰਮ ਕਰ ਰਹੀ ਆ। ਪ੍ਰੋਜੈਕਟ ਬੜਾ ਵਧੀਆ ਕੈਂਸਰ ਦਾ, ਕਿਉਂਕਿ ਪੂਰੀ ਦੁਨੀਆ 'ਚ ਬਹੁਤ ਵੱਧ ਰਿਹਾ ਹੈਗਾ ਔਰ ਇਹ ਅਵੇਅਰਨੈਸ ਆ ਔਰ ਇਹ ਸਾਨੂੰ ਹਰ ਇੱਕ ਨੂੰ ਜਾਂਚ ਕਰਾਉਣੀ ਚਾਹੀਦੀ ਆ। ਪਹਿਲਾਂ ਸਰੀਰ ਆ ਤੇ ਤਾਂ ਹੀ ਸਾਰਾ ਕੁਛ ਆ। ਸੋ ਬਾਕੀ ਜਿਹੜਾ ਹੈਗਾ ਇਹ ਰੋਡ ਸੇਫਟੀ ਸੰਸਥਾ ਨਵਾਂਸ਼ਹਿਰ 'ਚ ਬਣੀ ਆ, ਉਹਦੀ ਪ੍ਰੇਰਨਾ ਵੀ ਇੱਥੋਂ ਹੀ ਮਿਲੀ ਆ, ਕਿਉਂਕਿ ਸਰਦਾਰ ਦਿਲਬਾਗ ਸਿੰਘ ਉਹਦੇ ਐਕਟਿਵ ਮੈਂਬਰ ਆ ਔਰ ਉਹ ਦੇਖਦੇ ਆ ਕਿ ਮੇਰਾ ਪੁੱਤਰ ਤਾਂ ਸੜਕ ਹਾਦਸੇ 'ਚ ਚਲਾ ਗਿਆ ਵੀ ਹੋਰ ਨਾ ਕੋਈ ਜਾਵੇ। ਇਹ ਬੜੀ ਉਹਨਾਂ ਦੀ ਉੱਚੀ ਸੁੱਚੀ ਭਾਵਨਾ ਹੈ। ਅਸੀਂ ਲੱਗੇ ਹੋਏ ਆ ਰੋਡ ਸੇਫਟੀ ਦੇ ਉੱਤੇ ਔਰ ਅਸੀਂ ਇੱਕ ਨਵਾਂ ਕੰਮ ਕੀਤਾ ਪੂਰੇ ਪੰਜਾਬ 'ਚ ਵੀ ਅਸੀਂ ਸਕੂਲਾਂ ਦੇ ਵਿੱਚ ਜਿਹੜੇ ਹਾਈ ਸਕੂਲ ਆ, ਉੱਥੇ ਅਸੀਂ ਕਲੱਬਾਂ ਬਣਾ ਰਹੇ ਹਾਂ, ਰੋਡ ਸੇਫਟੀ ਕਲੱਬ, ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਹਾਂ। ਸਲੋ ਰੋਡ 'ਤੇ ਰੋਡ ਸੇਫਟੀ ਟ੍ਰੇਨਿੰਗ ਪਾਰਕ ਬਣੀ ਆ। ਸੋ ਇਸ ਤਰ੍ਹਾਂ ਟ੍ਰੇਨਿੰਗ ਦੇ ਨਾਲ ਔਰ ਇਹ ਜੋ ਜਿਸ ਤਰ੍ਹਾਂ ਸਾਡੇ ਕੋਲੋਂ ਵਿਛੜ ਗਏ ਮੇਜਰ ਸਾਹਿਬ, ਉਹਨਾਂ ਦੀ ਯਾਦ ਦੇ ਵਿੱਚ ਉਹ ਵੀ ਸੜਕ ਹਾਦਸੇ 'ਚ ਗਏ। ਸੋ ਇਸ ਤਰ੍ਹਾਂ ਅਸੀਂ ਚਾਹੁੰਦੇ ਹਾਂ ਕਿ ਸਾਡਾ ਕੋਈ ਵੀ ਬੱਚਾ ਇਸ ਤਰ੍ਹਾਂ ਸੜਕ ਹਾਦਸੇ 'ਚ ਕੋਈ ਹਾਦਸਾ ਹੀ ਨਾ ਹੋਵੇ ਔਰ ਸਾਡੀ ਰੋਡ ਸੇਫਟੀ ਲਈ ਅਸੀਂ ਅਵੇਅਰਨੈਸ ਜਿਹੜੀ ਆ ਉਹ ਲਿਆਉਣਾ ਚਾਹੁੰਦੇ ਹਾਂ। ਸੋ ਇਹ ਨਵੇਂ ਸ਼ਹਿਰ ਦੇ ਵਿੱਚ ਨਵੀਂ ਨਵੀਆਂ ਗੱਲਾਂ ਹੋ ਰਹੀਆਂ।
ਤੂਰ ਸਾਹਿਬ, ਲੋਕੀ ਅਵੇਅਰ ਤੇ ਹੈ ਜਿੰਨੇ ਕੁ, ਪਰ ਉਹ ਇਹਨਾਂ ਗੱਲਾਂ ਨੂੰ ਫੋਲੋ ਕਿਉਂ ਨਹੀਂ ਕਰਦੇ? ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਅਸੀਂ ਸੋਚਿਆ ਕਿ ਜਿਹੜੇ ਜ਼ਿਆਦਾ ਉਮਰ ਦੇ ਆ ਉਹਨਾਂ 'ਚ ਹੰਕਾਰ ਆ ਜਾਂਦਾ, ਈਗੋ ਆ ਜਾਂਦੀ ਆ, ਉਹਨਾਂ ਨੂੰ ਅਸੀਂ ਸਮਝਾਉਣਾ ਮੁਸ਼ਕਲ ਆ। ਅਸੀਂ ਇਸੇ ਕਰਕੇ ਸਕੂਲਾਂ 'ਚ ਗਏ ਆ। ਸਕੂਲਾਂ ਵਾਲੇ ਬੱਚੇ ਮੋਮ ਹੁੰਦੇ ਆ, ਅਸੀਂ ਉਹ ਕੈਚ ਦੈਮ ਯੰਗ, ਅਸੀਂ ਉਹਨਾਂ ਨੂੰ ਛੋਟੇ ਹੁੰਦਿਆਂ ਨੂੰ ਟ੍ਰੇਨਿੰਗ ਦੇਵਾਂਗੇ। ਉਹਨਾਂ ਦੀਆਂ ਜਿਹੜੀਆਂ ਕਲੱਬਾਂ ਉਹੀ ਫਿਰ ਉੱਥੇ ਸਕੂਲ 'ਚ ਇੱਕੋ ਵਾਰੀ ਉਹਨਾਂ ਨੂੰ ਆਉਣਾ ਪਊਗਾ ਰੋਡ ਸੇਫਟੀ ਪਾਰਕ ਦੇ ਵਿੱਚ।
ਫਿਰ ਅਸੀਂ ਇੰਨੇ ਪ੍ਰੋਜੈਕਟ ਦੇ ਦਿਆਂਗੇ ਕਿ ਉਹ ਸਕੂਲ 'ਚ ਹੀ ਕਰਨਗੇ, ਬੱਚੇ ਮੋਮ ਹੁੰਦੇ ਆ ਔਰ ਅਸੀਂ ਸਮਝਦੇ ਹਾਂ ਕਿ ਉਹੀ ਬੈਟਰ ਆ। ਵੱਡਿਆਂ ਨੂੰ ਸਮਝਾਉਣਾ ਕਾਫੀ ਮੁਸ਼ਕਲ ਹੈ। ਤੁਹਾਡੀ ਗੱਲ ਬਿਲਕੁਲ ਠੀਕ।
ਤੂਰ ਸਾਹਿਬ, ਤੁਸੀਂ ਵਿਦੇਸ਼ ਵੀ ਜਾਂਦੇ ਆ, ਵਿਦੇਸ਼ ਤੋਂ ਵੀ ਆਏ ਹੋ ਹੁਣ, ਉੱਧਰ ਦੇ ਟ੍ਰੈਫਿਕ ਰੂਲ ਔਰ ਇੱਧਰ ਦੇ ਟ੍ਰੈਫਿਕ ਰੂਲ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਹਾਂ, ਬਸ ਇੰਨਾ ਕੁ ਫਰਕ ਆ, ਅਮਰੀਕਾ ਕੈਨੇਡਾ 'ਚ ਰੋਡ ਸੇਫਟੀ ਫਸਟ ਆ ਅਤੇ ਇੰਡੀਆ 'ਚ ਰੋਡ ਸੇਫਟੀ ਲਾਸਟ।
ਇਹਦੇ ਲਈ ਕੌਣ, ਤੁਸੀਂ ਕਿਹਨੂੰ ਦੋਸ਼ੀ ਮੰਨਦੇ ਜ਼ਿਆਦਾ?
ਮੇਰੇ ਹਿਸਾਬ ਨਾਲ ਐਜੂਕੇਸ਼ਨ ਸਿਸਟਮ ਜਿਹੜਾ ਹੈਗਾ ਉਹ ਉਹਦੇ ਵਿੱਚ ਨਹੀਂ ਹੈ, ਕਿਉਂਕਿ ਉੱਥੇ ਅਸੀਂ ਮੈਂ ਉੱਥੇ ਜਿਹੜੀ ਸਕੂਲ ਬੱਸ ਟਰਾਂਸਪੋਰਟੇਸ਼ਨ 'ਚ ਆ ਤਾਂ ਅਸੀਂ ਨੋਟ ਕਰਦੇ ਹਾਂ ਕਿ ਉਹ ਬੱਚੇ ਜਿਹੜੇ ਹੈਗੇ ਆ ਉਹ ਪਹਿਲਾਂ ਹੀ ਜਾਗਰੂਕ ਹੁੰਦੇ ਆ ਔਰ ਉਹ ਸਮਝਦੇ ਆ ਕਿ ਜਿਹੜੀ ਰੋਡ ਸੇਫਟੀ ਸਾਡੀ ਜ਼ਿੰਮੇਵਾਰੀ ਆ।
ਜੀ,
ਉਹਨਾਂ ਨੂੰ ਟ੍ਰੇਨਿੰਗ ਉਸ ਤਰ੍ਹਾਂ ਦੀ ਸਕੂਲ ਦੇ ਵਿੱਚੋਂ ਮਿਲਦੀ ਆ ਔਰ ਜਿਹੜੀ ਕਿ ਸਾਡੇ ਇੱਥੇ ਐਜੂਕੇਸ਼ਨ ਨਹੀਂ ਹੈ। ਔਰ ਇਹ ਅਸੀਂ ਇਹ ਚੀਜ਼ ਅਸੀਂ ਨਵਾਂ ਸ਼ਹਿਰ ਦੇ ਵਿੱਚ ਇੱਕ ਮਾਡਲ ਬਣਾ ਕੇ ਅਸੀਂ ਪੇਸ਼ ਕਰਾਂਗੇ ਪੰਜਾਬ 'ਚ ਕਿ ਇਸ ਤਰ੍ਹਾਂ ਵੀ ਸੁਧਾਰ ਹੋ ਸਕਦਾ, ਲੇਕਿਨ ਟਾਈਮ ਤਾਂ ਲੱਗੇਗਾ ਪੰਜ ਸੱਤ ਸਾਲ, ਲੇਕਿਨ ਉਹ ਬੱਚੇ ਇੱਕ ਵਾਰੀ ਜ਼ਿੰਮੇਵਾਰ ਡਰਾਈਵਰ ਬਣਾ ਕੇ ਛੱਡਾਂਗੇ।
ਜਿੱਦਾਂ ਹੁਣ ਸਰਕਾਰਾਂ ਦੇ ਵੱਲੋਂ ਜਿਹੜੇ ਕਹਿੰਦੇ ਪਏ ਜਿਹੜਾ ਹਾਦਸਿਆਂ ਨੂੰ ਘਟਾਇਆ ਜਾਵੇ, ਉਹਨਾਂ ਨੇ ਜੁਰਮਾਨੇ ਵਧਾ ਦਿੱਤੇ ਜਿਹੜੇ ਟ੍ਰੈਫਿਕ ਨਿਯਮਾਂ ਦੇ ਤਹਿਤ, ਕੀ ਇਹਦੇ ਨਾਲ ਕੋਈ ਫਰਕ ਪਊਗਾ ਤੁਹਾਨੂੰ ਲੱਗਦਾ?
ਜੁਰਮਾਨੇ ਤਾਂ ਉੱਥੇ ਵੀ ਹੁੰਦੇ, ਲੇਕਿਨ ਉੱਥੇ ਇਹ ਫੰਡ ਰੇਜ਼ਿੰਗ ਪ੍ਰੋਜੈਕਟ ਨਹੀਂ ਬਣਾਉਂਦੇ, ਇੱਥੇ ਇਹ ਫੰਡ ਰੇਜ਼ਿੰਗ ਪ੍ਰੋਜੈਕਟ ਬਣਾ ਲੈਂਦੇ ਆ। ਔਰ ਵੱਡੀ ਗੱਲ ਇਹ ਹੈਗੀ ਆ ਕਿ ਇੱਥੇ ਟ੍ਰੇਨਿੰਗ ਦੀ ਕਮੀ ਹੈ, ਇੱਥੇ ਕੋਈ ਟ੍ਰੇਨਿੰਗ ਨਹੀਂ ਹੈ, ਨਾ ਕੋਈ ਐਗਜ਼ਾਮੀਨਰ ਹੈ ਟਰਾਂਸਪੋਰਟ ਡਿਪਾਰਟਮੈਂਟ ਕੋਲ, ਪੂਰੇ ਪੰਜਾਬ 'ਚ ਐਗਜ਼ਾਮੀਨਰ ਹੈ ਨਹੀਂ, ਔਰ ਉੱਥੇ ਹਰ ਜ਼ਿਲ੍ਹੇ ਦੇ ਵਿੱਚ ਐਗਜ਼ਾਮੀਨਰ ਆ, ਫਿਰ ਇੱਥੇ ਉੱਥੇ ਟ੍ਰੇਨ ਟ੍ਰੇਨਰ ਆ, ਇੱਥੇ ਟ੍ਰੇਨਰ ਹੀ ਹੈ ਨਹੀਂ। ਸੋ ਕਹਿਣ ਦਾ ਮਤਲਬ ਜਿਹੜੇ ਡਰਾਈਵਿੰਗ ਸਕੂਲ ਆ ਅੱਛੇ ਕੰਮ ਕਰ ਰਹੇ ਆ ਉਹ, ਲੇਕਿਨ ਉਹਨਾਂ ਨੂੰ ਵੀ ਟ੍ਰੇਨਿੰਗ ਦੀ ਲੋੜ ਆ। ਸੋ ਇਹ ਇਸ ਤਰ੍ਹਾਂ ਆ ਵੀ ਟ੍ਰੇਨਿੰਗ ਦਾ ਪੱਖ ਢਿੱਲਾ ਆ, ਉਹਨੂੰ ਵੀ ਅਸੀਂ ਤੇਜ਼ ਕਰ ਰਹੇ ਹਾਂ। ਅਸੀਂ ਪੰਜਾਬ ਸਰਕਾਰ ਦੇ ਅਫਸਰਾਂ ਨਾਲ, ਮਾਨਯੋਗ ਡੀ ਸੀ ਸਾਹਿਬ, ਐਸ ਐਸ ਪੀ ਸਾਹਿਬ ਨਾਲ ਅਸੀਂ ਵਧੀਆ ਬਣਾਵਾਂਗੇ ਇਸ ਜ਼ਿਲ੍ਹੇ ਨੂੰ ਔਰ ਇੱਕ ਐਗਜ਼ਾਮਪਲ ਬਣਾ ਦਿਆਂਗੇ, ਜਿੱਦਾਂ ਬਲੱਡ ਡੋਨੇਸ਼ਨ ਆ, ਉਪਕਾਰ ਸੰਸਥਾ ਆ, ਆ ਜਿਸ ਤਰ੍ਹਾਂ ਮੇਜਰ ਮਨਦੀਪ ਸਿੰਘ ਆ, ਅਸੀਂ ਨਵੇਂ ਨਵੇਂ ਕੰਮ ਕਰਕੇ ਨਵੀਂ ਨਵੀਂ ਲੀਹਾਂ ਨਵੇਂ ਸ਼ਹਿਰ 'ਚ ਨਵੇਂ ਨਵੇਂ ਕੰਮ ਕਰਾਂਗੇ।
ਬਹੁਤ ਬਹੁਤ ਧੰਨਵਾਦ ਜੀ। NawanShahr Sargarmiyan YouTube channel ਦੇ ਵਿੱਚ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਦਰਸ਼ਕਾਂ ਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ ਜੀ। ਨਾਲ ਨਾਲ
Senior advocate Harmesh Suman ji, senior advocate Harmesh Suman ji, ਦਿਓ ਸਹਿਯੋਗ ਜੀ ਹੋ ਨਾਲ।
ਦੇਖੋ ਪਿੱਛੇ ਨਾ।
ਸਮਾਜ ਸੇਵੀ ਸ਼ਖਸੀਅਤਾਂ ਦਾ ਸਨਮਾਨ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਦੀ ਬਹੁਤ ਸਮਾਜ ਸੇਵੀ ਸ਼ਖਸੀਅਤ, ਪ੍ਰਧਾਨ ਭਗਤਪੁਰ ਲੋਕ ਸੇਵਾ ਟਰਸਟ ਨਵਾਂ ਸ਼ਹਿਰ, ਉਹਨਾਂ ਦਾ ਵੀ ਸੁਸਾਇਟੀ ਵੱਲੋਂ ਸਨਮਾਨ ਕੀਤਾ ਜਾਣਾ ਹੈ। ਮੈਂ ਬੇਨਤੀ ਕਰਾਂ ਸੀ ਇਸ ਕਾਰਵਾਈ ਨੂੰ ਵੀ ਅੰਜਾਮ ਦਿੱਤਾ ਜਾਵੇ। ਹਾਂਜੀ।
ਹੋ ਗਏ ਜੀ।
ਠੀਕ ਹੈ ਜੀ, ਆ ਜਾਓ।
ਅਟਵਾਲ ਸਾਹਿਬ, ਇਸ ਦਾ ਮਤਲਬ ਇਹ ਨਹੀਂ ਜੇ ਸਨਮਾਨ ਕਰਦਾ ਚਲੇ ਜਾਣਾ, ਤੁਸੀਂ ਸਾਡੇ ਇਸ ਕੈਂਪ ਦਾ ਹਿੱਸਾ ਬਣੇ ਰਹਿਣਾ ਜੀ, ਬੇਨਤੀ ਹੈ। ਸੋ ਵੈਸੇ ਸਮਾਜ ਸੇਵੀ ਕੋਈ ਸਨਮਾਨ ਦੇ ਮੁਹਤਾਜ ਨਹੀਂ ਹੁੰਦੇ, ਪਰ ਫਿਰ ਵੀ ਸੁਸਾਇਟੀ ਮਹਿਸੂਸ ਕਰਦੀ ਹੈ ਕਿ ਤੁਹਾਡੀ ਆਮਦ ਤੇ ਸਾਨੂੰ ਵੱਡਾ ਹੌਸਲਾ ਮਿਲਦਾ ਹੈ, ਵੱਡੀ ਤਾਕਤ ਮਿਲੀ ਹੈ ਸਮਾਜ ਸੇਵਾ ਦੇ ਖੇਤਰ ਵਿੱਚ ਕੁਝ ਕਰਨ ਦੀ। ਇਸ ਕਾਰਜ ਵਾਸਤੇ ਤੁਹਾਡਾ ਸਨਮਾਨ ਕਰਨ ਵਿੱਚ ਅਸੀਂ ਬੜੀ ਖੁਸ਼ੀ ਮਹਿਸੂਸ ਕਰ ਰਹੇ ਹਾਂ। ਤੁਹਾਡੀ ਆਮਦ, ਤੁਹਾਡੀ ਹਾਜ਼ਰੀ ਮੇਜਰ ਮਨਦੀਪ ਸਿੰਘ ਵੈਲਫੇਅਰ ਸੁਸਾਇਟੀ ਨੂੰ ਹੌਸਲਾ ਦਿੰਦੀ ਹੈ, ਥਾਪੜਾ ਦਿੰਦੀ ਹੈ ਕਿ ਅਸੀਂ ਆਫਿਸ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਹਰਜੋਤ ਸਿੰਘ।
ਮੇਜਰ ਮਨਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਆਪ ਸਭ ਦਾ ਸਵਾਗਤ ਹੈ। ਜੈ ਹਿੰਦ। ਅੱਜ ਮੇਜਰ ਮਨਦੀਪ ਸਿੰਘ ਦੀ ਤੀਸਰੀ ਬਰਸੀ ਹੈ। ਇਸ ਤੀਸਰੀ ਬਰਸੀ ਦੇ ਮੌਕੇ ਅਸੀਂ ਫ੍ਰੀ ਕੈਂਸਰ ਚੈੱਕਅਪ ਕੈਂਪ ਲਗਾ ਰਹੇ ਹਾਂ, ਜਿਹੜੀ ਕਿ world cancer care charitable society Jalandhar ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ ਹੈ, ਜਿਹੜੀ ਟੀਮ ਸਰਦਾਰ ਕੁਲਵੰਤ ਸਿੰਘ ਧਾਰੀਵਾਲ ਜੀ ਦੀ ਅਗਵਾਈ 'ਚ ਕੰਮ ਕਰਦੀ ਹੈ। ਕੈਂਪ ਜਿਹੜਾ ਸਵੇਰ ਤੋਂ ਚੱਲ ਰਿਹਾ ਅਤੇ ਬੜਾ ਸਾਨੂੰ ਰਿਸਪੋਂਸ ਮਿਲ ਰਿਹਾ ਪਬਲਿਕ ਦਾ, ਕਿਉਂਕਿ ਇਸ ਦੀ ਜ਼ਰੂਰਤ ਹੈ ਇਸ ਬਿਮਾਰੀ ਨੂੰ ਡਿਟੈਕਟ ਕਰਨ ਦੇ ਲਈ। ਪਹਿਲਾਂ ਅਸੀਂ ਦੋ ਸਾਲ ਪਹਿਲੀ ਬਰਸੀ ਅਤੇ ਦੂਸਰੀ ਬਰਸੀ 'ਤੇ ਅੱਖਾਂ ਦੇ ਕੈਂਪ ਲਗਾਏ ਸੀ। ਇਸ ਵਾਰ ਸੁਸਾਇਟੀ ਮੈਂਬਰਾਂ ਨੇ ਸੁਝਾਅ ਦਿੱਤਾ ਕਿ ਅੱਖਾਂ ਦੇ ਕੈਂਪ ਤਾਂ ਅਸੀਂ ਵੀ ਲਾ ਰਹੇ ਹਾਂ, ਹੋਰ ਵੀ ਲੋਕ ਲਗਾ ਰਹੇ ਨੇ ਔਰ ਜਲਦੀ ਜਲਦੀ ਲੱਗ ਰਹੇ ਨੇ, ਲੇਕਿਨ ਕੈਂਸਰ ਕੇਅਰ ਚੈੱਕਅਪ ਜਿਹੜਾ ਕੈਂਪ ਹੈਗਾ ਉਹ ਬਹੁਤ ਘੱਟ ਲੱਗ ਰਿਹਾ, ਇਸ ਦੀ ਜ਼ਰੂਰਤ ਹੈ, ਇਹ ਲਗਾਇਆ ਜਾਵੇ। ਸਾਨੂੰ ਅਸੀਂ ਟੀਮ ਨਾਲ ਸੰਪਰਕ ਕੀਤਾ, ਸਾਨੂੰ ਬੜੀ ਮੁਸ਼ਕਲ ਨਾਲ ਟਾਈਮ ਮਿਲਿਆ, ਕਿਉਂਕਿ ਜਿਹੜੀ ਚੈੱਕਅਪ ਕਰਨ ਦੀ ਟੀਮ ਹੈ ਇਹ ਬਹੁਤ ਬਿਜੀ ਸੀ, ਇਹਨਾਂ ਕੋਲ ਮਾਰਚ ਤੱਕ ਟਾਈਮ ਨਹੀਂ ਸੀਗਾ। ਲੇਕਿਨ ਬੜੀ ਰਿਕੁਐਸਟ ਕਰਨ ਦੇ ਬਾ- ਬਾਅਦ ਇਹਨਾਂ ਨੇ ਸਾਨੂੰ ਇੱਕ ਆਪਣਾ ਤਰਨ ਤਾਰਨ ਦਾ ਇੱਕ ਦਿਨ ਦਾ ਪ੍ਰੋਗਰਾਮ ਮਿਸ ਕਰਕੇ ਸਾਨੂੰ ਇਹ ਟਾਈਮ ਦਿੱਤਾ। ਅਸੀਂ ਵਰਲਡ ਕੈਂਸਰ ਕੇਅਰ ਸੁਸਾਇਟੀ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਅੱਜ ਦੇ ਦਿਨ ਦੇ ਨਾਲ ਨਵਾਜਿਆ ਹੈ। ਇਹ ਕੈਂਪ ਜਿਹੜਾ ਚੱਲ ਰਿਹਾ ਹੈ ਬੜੀ ਕਾਮਯਾਬੀ ਨਾਲ ਚੱਲ ਰਿਹਾ। ਸਵੇਰ ਤੋਂ ਹੀ ਲੋਕ ਸੱਤ ਵਜੇ ਤੋਂ ਆਉਣੇ ਸ਼ੁਰੂ ਹੋ ਗਏ ਸਨ ਅਤੇ ਸ਼ਾਮ ਨੂੰ ਚਾਰ ਵਜੇ ਤੱਕ ਚੱਲੇਗਾ। ਜਿਹੜੇ ਵੀ ਪਬਲਿਕ ਚਾਰ ਵਜੇ ਤੱਕ ਇਸ ਕੈਂਪ 'ਚ ਪਹੁੰਚਦੀ ਹੈ ਉਸ ਦਾ ਚੈੱਕਅਪ ਹੋਏਗਾ, ਬੇਸ਼ੱਕ ਸ਼ਾਮ ਦੇ ਪੰਜ ਵਜੇ, ਛੇ ਵਜੇ ਜਾਣ।
ਚਾਹ ਦਾ ਅਤੇ ਲੰਗਰ ਦੀ ਵਿਵਸਥਾ ਵੀ ਹੈ। ਸੋ ਮੈਂ ਜਿੰਨੀਆਂ ਵੀ ਇੱਥੇ ਸੰਗਤਾਂ ਆਈਆਂ ਨੇ, ਉਹਨਾਂ ਸਭ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇਸ ਕੈਂਪ ਨੂੰ ਕਾਮਯਾਬ ਕਰ ਰਹੀਆਂ ਹਨ ਔਰ ਆਉਣ ਵਾਲੇ ਸਮੇਂ ਦੇ ਵਿੱਚ ਕਰਨਗੀਆਂ। ਬਹੁਤ ਬਹੁਤ ਧੰਨਵਾਦ। ਜੈ ਭੀਮ।
ਫਸਟ ਆਫ ਆਲ, ਮੈਂ ਮੇਜਰ ਮਨਦੀਪ ਸਿੰਘ ਵੈਲਫੇਅਰ ਸੁਸਾਇਟੀ Nawanshahr and world cancer care charitable society Jalandhar, ਉਹਨਾਂ ਨੂੰ ਇਸ free cancer checkup camp organise ਕਰਨ ਤੇ ਬਹੁਤ ਬਹੁਤ ਵਧਾਈ ਦਿੰਦੀ ਹਾਂ। ਇਹ ਕੈਂਸਰ ਜਿਹੜਾ ਕੈਂਪ ਹੈ, ਬਹੁਤ ਹੀ ਯੂਜ਼ਫੁਲ ਸਿੱਧ ਹੋਣ ਵਾਲਾ ਹੈ regarding early detection, diagnosis and ਲੋਕਾਂ ਨੂੰ ਅਵੇਅਰ ਕਰਨ ਲਈ, ਤਾਂ ਕਿ ਉਹ ਵੱਧ ਤੋਂ ਵੱਧ ਅੱਗੇ ਆ ਕੇ ਆਪਣਾ ਜਿਹੜੇ ਚਾਲੀ ਜਾਂ ਪੰਜਾਹ ਇਅਰਸ ਤੋਂ ਬਾਅਦ ਵਾਲੇ ਪਰਸਨਸ ਨੇ, ਆਪਣੇ ਜਿਹੜੇ ਹੈ ਅਰਲੀ ਡਿਟੈਕਸ਼ਨ ਟੈਸਟ ਕਰਵਾਉਣ। First of all, what is cancer? ਜੇ ਆਪਾਂ ਇਹਨਾਂ ਨੂੰ ਸਿੰਪਲ ਸ਼ਬਦਾਂ 'ਚ ਕਹੀਏ ਕਿ ਜਿਹੜਾ ਕੋਈ ਵੀ ਸੈੱਲ ਹੈ ਜਿਹੜਾ ਉਹ ਗਰੋ ਕਰਦਾ ਜਾਂਦਾ ਹੈ ਅਨਕੰਟਰੋਲਡ ਮੈਨਰ ਦੇ ਵਿੱਚ, ਤੇ ਕਿਉਂਕਿ ਨਾਰਮਲ ਸੈਲਸ ਏਜਿੰਗ ਨਾਲ ਜਿਹੜਾ ਮਰ ਜਾਂਦਾ ਹੈ, ਲੇਕਿਨ ਜਿਹੜਾ ਕੈਂਸਰ ਸੈੱਲ ਹੈ ਉਹ ਗਰੋ ਕਰਦਾ ਜਾਂਦਾ ਹੈ। ਜੇ ਅਸੀਂ ਗੱਲ ਕਰੀਏ number of cancer deaths in Punjab, ਤਾਂ ਦੋ ਹਜ਼ਾਰ ਵੀਹ ਦੇ ਵਿੱਚ ਕੈਂਸਰ ਡੈਥਸ ਜਿਹੜੀਆਂ ਹੈ ਉਹ ਬਾਈ ਹਜ਼ਾਰ ਦੋ ਸੌ ਛਿਹੱਤਰ ਸੀਗੀਆਂ, ਜਿਹੜੀਆਂ ਕਿ ਵੱਧ ਕੇ ਦੋ ਹਜ਼ਾਰ ਇੱਕੀ ਦੇ ਵਿੱਚ ਬਾਈ ਹਜ਼ਾਰ ਸੱਤ ਸੌ ਛਿਆਸੀ ਹੋ ਗਈਆਂ ਔਰ ਉਸ ਤੋਂ ਵੀ ਵੱਧ ਕੇ ਦੋ ਹਜ਼ਾਰ ਬਾਈ ਦੇ ਵਿੱਚ ਇਹ ਅੰਕੜਾ ਤੇਈ ਹਜ਼ਾਰ ਤੇ ਪਹੁੰਚ ਗਿਆ। ਐਂਡ ਜਿਹੜੇ ਮੈਕਸਿਮਮ ਕੇਸਿਸ ਆ ਉਹ ਰਿਪੋਰਟ ਹੁੰਦੇ ਨੇ from Bathinda, Ludhiana and Patiala districts. Regarding ਜਿਹੜੀ ਗਵਰਨਮੈਂਟ ਸਕੀਮਸ ਨੇ ਫਾਈਨੈਂਸ਼ੀਅਲ ਅਸਿਸਟੈਂਸ ਦੀਆਂ, ਅਹ ਸਾਡੇ ਅਹ ਮੁੱਖ ਮੰਤਰੀ ਅਹ ਸ਼੍ਰੀ ਭਗਵੰਤ ਮਾਨ ਜੀ ਦੀ ਲੀਡਰਸ਼ਿਪ ਦੇ ਅੰਡਰ ਉਹਨਾਂ ਨੇ ਜਿਹੜਾ ਹੈਗਾ ਮੁੱਖ ਮੰਤਰੀ ਪੰਜਾਬ ਕੈਂਸਰ ਰਾਹਤ ਕੋਸ਼ ਸਕੀਮ ਜਿਹੜੀ ਹੈ ਉਹ ਸ਼ੁਰੂ ਕੀਤੀ ਹੋਈ ਹੈ, ਜਿਹਦੇ ਅੰਡਰ ਕੈਂਸਰ ਪੇਸ਼ੈਂਟ ਨੂੰ ਉਹਦੀ ਟੋਟਲ ਕਾਸਟ ਤੋਂ ਅਹ, ਵਿੱਚੋਂ ਡੇਢ ਲੱਖ ਰੁਪਇਆ ਜਿਹੜਾ ਹੈਗਾ ਪੰਜਾਬ ਗਵਰਨਮੈਂਟ ਵੱਲੋਂ ਦਿੱਤਾ ਜਾਂਦਾ ਹੈ। ਔਰ ਇਹ ਜਿਹੜਾ ਇਲਾਜ ਹੈ ਗਵਰਨਮੈਂਟ ਹਸਪੀਟਲਸ ਤੇ ਨਾਲ ਜਿਹੜੇ ਐਮਪੈਨਲਡ ਸਾਡੇ ਪ੍ਰਾਈਵੇਟ ਹਸਪੀਟਲਸ ਨੇ, ਉਹਨਾਂ ਵਿੱਚ ਇਹ ਟ੍ਰੀਟਮੈਂਟ ਜਿਹੜਾ ਹੈ ਦਿੱਤਾ ਜਾਂਦਾ ਹੈ। ਜੇ ਅਸੀਂ ਗੱਲ ਕਰੀਏ most common cancers in Punjab, ਤਾਂ ਮੇਲਸ ਦੇ ਵਿੱਚ ਜਿਹੜਾ ਸਭ ਤੋਂ ਮੋਸਟ ਕਾਮਨ ਹੈ ਉਹ ਕਾਰਸੀਨੋਮਾ ਕੋਲਨ ਹੈ, followed by esophagus and tongue. Females ਦੇ ਵਿੱਚ ਕਾਰਸੀਨੋਮਾ ਬ੍ਰੈਸਟ ਜਿਹੜਾ ਮੋਸਟ ਕਾਮਨ ਹੈ, followed by C A cervix, uterus and ovary.